ये काली काली आंखें, तुरुरु तुरुरु, ये गोरे गोरे गाल, ये तीखी तीखी नजरें, तुरुरु तुरुरु, ये हिरनी जैसी चाल, देखा जो तुझे जानम हुआ है बुरा हाल। ਕਿੱਥੇ ਲੈ ਕੇ ਜਾ ਰਹੇ ਹੋ ਮੈਨੂੰ?
ਘੁੰਮੀ ਘੁੰਮੀ ਕਰਨ।
ਲਓ ਜੀ, ਅੱਜ ਤੁਹਾਨੂੰ ਅੱਜ ਘੁੰਮੀ ਘੁੰਮੀ ਕਰਾਉਂਦੇ ਆ ਥੋੜੀ ਜਿਹੀ ਲੋਕਲ ਲੋਕਲ, ਤੇ ਤੁਹਾਡੇ ਲਈ ਕੁਝ ਸਪੈਸ਼ਲ ਸ਼ਾਇਦ ਦਿਖਾ ਦਈਏ ਤੁਹਾਨੂੰ।
ਅਸੀਂ ਅੱਜ ਘਰੇ ਪੌਪਕੌਰਨ ਬਣਾ ਲਏ।
ਘਰੇ ਪੌਪਕੌਰਨ ਬਣਾਏ ਆ ਜੀ ਤੇ ਮੂਵੀ ਵਾਲੀ ਫੀਲਿੰਗ ਆ ਰਹੀ ਸੀ, ਬਟ ਮੂਵੀ ਤਾਂ ਅਸੀਂ ਦੇਖਣ ਨਹੀਂ ਜਾ ਰਹੇ। ਸੋ ਬਟ ਦੇਖਦੇ ਆ ਰਸਤੇ 'ਚ ਕਿੱਥੇ ਜਾਂਦੇ ਹਾਂ। ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਜਦੋਂ ਅਸੀਂ ਗੱਡੀ 'ਚ ਬੈਠ ਜਾਂਦੇ ਹਾਂ ਅਸੀਂ ਕਿੱਧਰ ਨੂੰ ਜਾਣਾ। But anyways, let's go somewhere.
ਥੋੜੀ ਜਿਹੀ ਗਰੋਸਰੀ ਕਰਨੀ ਹੈ ਪਹਿਲਾਂ।
ਚਲੋ, ਸਾਰਾ ਕੁਝ ਪਹਿਲਾਂ ਹੀ ਦੱਸਤਾ, ਫਿਰ ਵੀਡੀਓ 'ਚ ਕੀ ਦੱਸੇਂਗੀ?
ਗਰੋਸਰੀ ਨਹੀਂ ਕਰਨੀ?
ਉਹ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ। ਚਲੋ ਜੀ, ਲੋ ਜੀ, ਪੁਲਿਸ ਜਦੋਂ ਘੇਰਨ ਤੇ ਆ ਜਾਏ ਨਾ, ਫੇਰ ਤਾਂ ਕਹਿੰਦੇ ਪਤਾਲ 'ਚ ਜਾ ਕੇ ਵੀ ਘੇਰ ਲੈਂਦੇ।
ਦੇ ਮਗਰ ਹੈ।
ਦੇਖੋ ਕਿੱਥੇ ਘੇਰਿਆ ਬੰਦਾ, ਐ ਕਿੱਦਾਂ ਕਹਿੰਦਾ ਬਚ ਜਾਏਗਾ ਭਾਵੇਂ ਤੂੰ ਪਲੰਬਰ ਆ। ਅਸੀਂ ਹੁਣ ਆਏ ਆ ਜੀ ਸੁਪਰ ਸੇਵ ਗਰੋਸਰੀ। ਗਰੋਸਰੀ ਲੈਣੀ ਸੀ ਥੋੜੀ ਜਿਹੀ, ਘਰ ਦੀ ਸਮਾਨ ਸਮੂਨ ਮੁੱਕਿਆ ਸੀ ਤੇ ਸੋਚਿਆ ਲੈ ਲਈਏ। ਤੇ ਹੁਣ ਅਸੀਂ ਜਾਂਦੇ ਹਾਂ ਅੰਦਰ, ਤੁਹਾਨੂੰ ਫਿਰ ਦਿਖਾਉਣੇ ਆ ਇੱਥੇ ਇੰਡੀਅਨ ਸਟੋਰਾਂ ਦੇ ਵਿੱਚ ਕੀ ਕੀ ਮਿਲਦਾ ਹੈ। ਬਾਹਰਲੇ ਮੁਲਕਾਂ ਦੇ ਵਿੱਚ ਇੰਡੀਅਨ ਸਟੋਰਾਂ ਦੇ ਵਿੱਚ ਤੁਹਾਨੂੰ ਕੀ ਕੀ ਮਿਲ ਸਕਦਾ ਹੈ, ਪੰਜਾਬ ਦੀ ਕਿਹੜੀ ਕਿਹੜੀ ਸ਼ੈ ਤੁਹਾਨੂੰ ਮਿਲ ਸਕਦੀ ਹੈ।
ਜਦੋਂ ਇੰਡੀਆ ਫੋਨ ਕਰੀਦਾ ਨਾ, ਉਹ ਕਈ ਵਾਰੀ ਐਵੇਂ ਦੇ ਕੁਐਸਚਨ ਪੁੱਛਦੇ ਆ, ਤੁਹਾਡੇ ਇੱਥੇ ਮਿਲ ਜਾਂਦਾ, ਤੁਹਾਡੇ ਆ ਨਹੀਂ ਮਿਲਦਾ ਇੱਥੇ।
ਫਲਾਨਾ ਪੱਤਾ ਨਹੀਂ ਮਿਲਦਾ, ਧਮਕੀ ਲੱਕੜ ਨਹੀਂ ਮਿਲਦੀ, ਪਤਾ ਨਹੀਂ ਕਿਹੜੇ ਕਿਹੜੇ ਹੁੰਦੇ ਆ ਭਰਾਵਾ।
ਪਰ ਅਸੀਂ ਉਹਨਾਂ ਨੂੰ ਕਹਿ ਰਹੇ ਹੁੰਦੇ ਆ ਵੀ ਟੈਨਸ਼ਨ ਨਾ ਲਿਆ ਕਰੋ, ਸਾਡੇ ਇੱਥੇ ਸਾਰਾ ਕੁਝ ਮਿਲ ਜਾਂਦਾ ਹੈ, ਗੁੜ, ਸ਼ੱਕਰ, ਦੇਸੀ ਘੀ, ਵਟ ਐਵਰ ਤੁਸੀਂ ਜੋ ਚੀਜ਼ ਚਾਹੀਦਾ ਉਹ ਸਾਰਾ ਕੁਝ ਮਿਲ ਜਾਂਦਾ।
ਚਲੋ ਦੇਖਦੇ ਆ ਅੰਦਰ ਜਾ ਕੇ। ਹਾਂਜੀ ਚਲੋ, ਦਹੀਂ ਲੈ ਲਓ ਇੱਕ ਤਾਂ, ਇੱਕ ਦਹੀਂ ਲੈਣਾ, ਇੱਕ ਦੁੱਧ ਲੈਣਾ, ਹੋਰ ਕੀ ਲੈਣਾ?
ਲੈ ਲਈਏ ਇੱਕ, ਹੈਗਾ ਤਾਂ ਮਹਿੰਗਾ ਹੀ ਆ, ਹੈਗਾ ਤਾਂ ਮਹਿੰਗਾ ਹੀ ਆ, $10 ਦਾ।
ਦੇਖੋ ਕਿੱਦਾਂ ਸਮਾਨ ਇੱਥੇ ਚਿਣਿਆ ਹੋਇਆ ਜੀ ਸਾਰਾ, ਕੱਲੀ ਕੱਲੀ ਚੀਜ਼ ਐ ਬਣਾ ਕੇ ਰੱਖੀ ਹੋਈ ਆ। ਦੇਖੋ ਤੁਸੀਂ, ਇੱਦਾਂ ਆਉਂਦਾ ਸਮਾਨ, ਇੱਦਾਂ ਸਾਰਾ ਕੁਝ ਸਾਨੂੰ। ਜਿੱਦਾਂ ਦੇਖੋ ਰੀਅਲ ਜੂਸ ਹੋ ਗਿਆ, ਠੀਕ ਆ ਜੀ। ਆਹ ਇੰਡੀਆ ਦੀਆਂ ਜਿਹੜੀਆਂ ਵੀ ਚੀਜ਼ਾਂ, ਆਹ ਡਰਿੰਕਸ, ਸਭ ਕੁਝ ਮਿਲਦਾ ਲਗਭਗ। ਤੇ ਆਹ ਸਬਜ਼ੀਆਂ ਇੱਦਾਂ ਮਿਲਦੀਆਂ। ਆਹ ਭੜਥਾ ਬਣਾਉਣ ਲਈ ਯਾਰ ਲੈ ਲਈਏ ਆਪਾਂ, ਭੜਥਾ ਨਹੀਂ ਖਾਦਾ ਬਹੁਤ ਦਿਨ ਹੋ ਗਏ। ਦੇਖੋ ਜੀ ਕਿੱਦਾਂ ਸਮਾਨ ਚਿਣਿਆ ਪਿਆ, ਲੈ ਸਿੱਟ ਲਾ।
ਮੇਰੇ ਨਾਲ ਇਹੀ ਹੁੰਦਾ ਆ।
ਤੇ ਆਹ ਦੇਖੋ ਅੰਬ ਇੱਥੇ ਆਹ ਵਾਲੇ ਮਿਲਦੇ ਆਪਣੇ ਇੰਡੀਆ ਵਾਲੇ ਜਿਹੜੇ ਹੁੰਦੇ ਆ ਉਹ ਨਹੀਂ ਮਿਲਦੇ ਹੈਗੇ, ਬਟ ਮੈਨੂੰ ਇੰਡੀਆ ਵਾਲੇ ਬਹੁਤ ਪਸੰਦ ਨੇ।
ਪਹਿਲੀ ਵਾਰੀ ਦੇਖਿਆ ਉਹ ਅੰਬ ਦੇ।
ਤੇ ਆਹ ਦੇਖੋ ਜੀ ਕੀਵੀ ਇੱਥੇ ਕਿੱਦਾਂ ਰੁਲਦਾ ਫਿਰਦਾ $3 ਦਾ, ਖੁੱਲ੍ਹਾ ਹੀ ਆ ਕੰਮ, ਜਿੰਨਾ ਮਰਜ਼ੀ ਖਾਓ ਜੋ ਮਰਜ਼ੀ ਕਰੋ।
ਉਹ ਦੇਖੋ ਕੀਵੀ ਟਰਾਲੀ ਭਰੀ ਹੋਈ।
ਲਓ ਆਹ ਦੇਖ ਲਓ ਭਰਿਆ ਪਿਆ ਕਰੇਟ, ਤੇ ਸਮਾਨ ਯਾਨੀ ਕਿ ਵਾਧੂ ਮਿਲ ਜਾਂਦਾ। ਦੇਖੋ ਸ਼ਿਮਲਾ ਮਿਰਚ, ਤੇ ਯਾਰ ਸਾਗ ਨਹੀਂ ਹੋਊਗਾ ਇਹਨਾਂ ਕੋਲ ਭਲਾ?
ਆਪਣੇ ਐਪਲ ਪਏ ਨੇ ਥੋੜੇ ਜਿਹੇ, ਤਿੰਨ ਕੁ ਲੈ ਲਓ।
ਜੇ ਸਾਗ ਹੈਗਾ ਤਾਂ ਸਾਗ ਦੇਖ ਲਈ।
ਸਾਗ ਹੈ।
ਤੇ ਆਹ ਦੇਖੋ, ਆਹ ਹੁੰਦਾ ਜੀ ਅਵੋਕਾਡੋ, ਇਹ ਇੱਥੇ ਦਾ ਫੇਮਸ ਫਰੂਟ ਆ। $1 ਦਾ ਇੱਕ, ਇੰਡੀਆ 'ਚ ਕਹਿੰਦੇ 150-200 ਦਾ ਮਿਲਦਾ ਵਧੀਆ ਵਾਲਾ ਜੇ ਤੁਸੀਂ ਲੈਂਦੇ ਹੋ। ਅਵੋਕਾਡੋ ਪਾ ਲਾ।
ਚਲ 50 ਰੁਪਏ ਦਾ ਹੀ ਹੋਇਆ ਫਿਰ ਵੀ, 50 ਦਾ ਹੀ ਹੋਇਆ ਲਾ ਵੀ।
ਦੋ ਤਿੰਨ ਕੁ ਅਵੋਕਾਡੋ ਪਾ ਲਾ। ਹਾਂਜੀ, ਤੇ ਆਹ ਹੈਗੀ ਬੀਟਰੂਟ ਹੈ, ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਚੀਜ਼ ਆ ਵੀ ਖਾਣੀ ਚਾਹੀਦੀ ਹੈ। ਤੇ ਆ ਫਰੋਜ਼ਨ ਸਮਾਨ ਜਿਹੜਾ ਮਿਲਦਾ ਨਾ, ਉਹਦੀ ਜਾਂ ਮੈਨੂੰ ਪਸੰਦ ਨਹੀਂ, ਪਰ ਮਿਲਦਾ ਸਾਰਾ ਕੁਝ ਹੈ ਫਰੋਜ਼ਨ 'ਚ, ਕਿਉਂਕਿ ਮੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਖਾਣੀਆਂ। ਤੁਸੀਂ ਦੇਖੋ ਪਨੀਰ, ਫਰੋਜ਼ਨ ਪਨੀਰ ਪੱਥਰ ਬਣਿਆ ਹੋਇਆ, ਯਾਨੀ ਸਭ ਕੁਝ ਮਿਲਦਾ, ਪਰ ਯਾਰ ਆਪਾਂ ਫਰੋਜ਼ਨ ਤੋਂ ਥੋੜ੍ਹਾ ਪਰਹੇਜ਼ ਕਰੀਦਾ। ਹਾਂ, ਫਟ ਗਿਆ, ਨਵਾਂ ਲੈ ਲਾ ਕੋਈ ਨਾ। ਲੋ, ਬਾਕੀ ਆ ਬਣੀ ਬਣਾਈ ਚੀਜ਼ਾਂ ਜੇ ਤੁਸੀਂ ਲੈਣੀਆਂ, ਉਹ ਵੀ ਮਿਲਦੀਆਂ ਸਾਰੀਆਂ। ਭਿੰਡੀ, ਪਾਓ ਭਾਜੀ, ਹਾਂਜੀ,
ਪਨੀਰ ਬਟਰ ਮਸਾਲਾ।
ਆਲੂ ਮੇਥੀ।
ਬਸ ਪਾਣੀ ਬੋਇਲ ਕਰਕੇ ਵਿੱਚ ਪਾ ਦਿਓ ਹਨਾ, ਤਰੀ ਜੀ, ਬਾਕੀ ਸੁੱਕਾ ਮਸਾਲਾ ਖਾ।
ਮੈਂ ਨਹੀਂ ਸੁਜੈਸਟ ਕਰਦਾ ਜੀ ਇਹ ਚੀਜ਼ ਨੂੰ, ਬਟ ਲੋਕੀ ਖਾਂਦੇ ਆ।
ਪਤਾ ਨੀ ਕਦੋਂ ਦੀ ਬਣੀ ਹੋਊਗੀ।
ਲੈ ਸ਼ਾਹੀ ਪਨੀਰ, ਪਤਾ ਨਹੀਂ ਕੀ ਕੁਛ ਬਣਦਾ। ਤੇ ਆਹ ਦੇਖੋ, ਤੁਹਾਨੂੰ ਅੱਗੇ ਹੋਰ ਦਿਖਾਉਣਾ ਮੈਂ ਇੰਡੀਆ ਵਾਲੀਆਂ ਕੁਲਫੀਆਂ,
ਹਾਏ,
ਪਤਾ ਨਹੀਂ ਕਿੱਦਾਂ ਦੀਆਂ, ਮੈਂ ਤਾਂ ਕਦੇ ਖਾਧੀ ਨਹੀਂ। ਪਿਸਤਾ ਕੁਲਫੀ, ਕੇਸਰ ਕੁਲਫੀ,
ਆਪਾਂ ਹੈਲਦੀ ਖਾਂਦੇ ਆ, ਅਸੀਂ ਇੰਨਾ ਇੰਨਾ ਅਨਹੈਲਦੀ ਚੀਜ਼ਾਂ ਘੱਟ।
ਮਟਕਾ ਕੁਲਫੀ, ਇਹ ਸਾਰੀਆਂ ਚੀਜ਼ਾਂ ਮਿਲਦੀਆਂ।
ਆ ਸਮੋਸੇ ਪਏ, ਪੰਜਾਬੀ Punjabi ਸਮੋਸੇ।
ਅੱਛਾ, Punjabi ਸਮੋਸੇ, ਚਲ ਉਹਦਾ ਆਪਾਂ ਇੱਥੇ ਲੈ ਹੀ ਲਈਦੇ ਵੈਸੇ ਵੀ ਦੁਕਾਨਾਂ ਤੋਂ, ਯਾਨੀ ਫਰੋਜ਼ਨ ਵੀ ਮਿਲਦਾ ਸਾਰਾ ਕੁਛ।
15 ਦੇ 25 ਪੀਸ।
ਆਹ ਦੇਖੇ ਤੇ ਮੈਗੀ ਵੀ ਹੈਗੀ ਆ। ਮੈਂ ਕਿੰਨੀ ਲੈ ਯਾਰ ਤੇਰਾ ਠੀਕ ਆ ਜਾਂ ਪ੍ਰਭ, ਤੂੰ ਇਹੀ ਕੋ ਕਰਦੀ ਰਹਿੰਦੀ ਘਰੇ ਤਾਂ ਚੀਜ਼ਾਂ ਤੂੰ ਤੋੜਨੀਆਂ ਤੋੜਨੀਆਂ, ਇੱਥੇ ਲੋਕਾਂ ਦੀਆਂ ਤੋੜੀ ਜਾਂਦੀ।
ਆ ਵਿੰਗਾ ਹੋ ਗਿਆ।
ਲੈ ਬਸ ਠੀਕ ਆ, ਸਰ ਗਿਆ। ਚਲ ਆ ਜਾ, ਭੱਜਿਆ ਉਹਦੇ ਬਾਈ ਨੇ ਆ ਜਾਣਾ ਮਾਲਕ ਨੇ।
ਮੇਰੀ ਗਲਤੀ ਥੋੜੀ ਆ, ਜਗ੍ਹਾ ਥੋੜੀ ਆ ਉਰੇ।
ਆਹ ਦੇਖੋ ਜੀ, ਮੈਗੀ ਹੋ ਗਈ, ਠੀਕ ਹੈ ਜੀ, ਤੇ ਅਚਾਰ ਵਗੈਰਾ।
ਨਮਕੀਨ ਲੈ ਲਓ ਪਰ ਕੋਈ।
ਲੈ ਲਾ ਕਿਹੜਾ ਲੈਣਾ। ਦੇਖੋ ਨਮਕੀਨ ਦੇ ਕਿੱਦਾਂ ਲੱਗੀਆਂ ਸੇਲਾਂ, ਵਰਾਇਟੀਜ਼, ਜਿਹੜਾ ਮਰਜ਼ੀ ਚੱਕੋ। ਦੇਖੋ ਚੌਲਾਂ ਦੇ ਭੰਡਾਰ ਪਏ, ਚੌਲ ਖਾਣ ਵਾਲੇ ਸ਼ੌਕੀਨ ਬੰਦੇ, ਸਭ ਕੁਝ ਮਿਲਦਾ ਜੀ।
ਇੰਡੀਆ 'ਚ ਹੁਣ ਨਾ ਬਿਸਕੁਟਾਂ ਦਾ ਸੀਜ਼ਨ ਆ।
ਹਾਂ,
ਠੀਕ ਆ, ਹੁਣ ਸਾਉਣ ਦਾ ਮਹੀਨਾ ਆਊਗਾ।
ਪੀਪੇ ਵਾਲੇ ਬਿਸਕੁਟ,
ਆਹ ਦੇਖੋ, ਉਹੀ ਸੇਮ ਕਾਪੀ ਕੀਤੀ ਹੈ, ਬਟ ਇਹ ਬਹੁਤ ਜ਼ਿਆਦਾ ਐਕਸਪੈਂਸਿਵ ਨੇ।
ਗੁੜ ਬਿਸਕੁਟ। ਹਾਂ, ਮੇਰਾ ਤਾਂ ਉਹ ਇੰਡੀਆ ਵਾਲੇ ਜਿਹੜੇ ਪੰਜਾਬ ਵਾਲੇ ਆਪਣੇ ਬਿਸਕੁਟ, ਉਹਨਾਂ ਨੂੰ ਮਿਸ ਕਰਦਾ ਮੈਂ।
ਉਹ ਮੈਂ ਬਹੁਤ ਮਿਸ ਕਰਦੀ ਹਾਂ, ਮੇਰੇ ਬਹੁਤ ਫੇਵਰੇਟ ਨੇ।
ਇਹ ਉਹਨੇ ਵਧੀਆ ਨਹੀਂ ਹੁੰਦੇ।
ਬਈ ਜਿਹੜੇ ਕਿਸੇ ਨੇ ਸੰਧਾਰਾ ਜਾਂ ਕੋਈ ਚੀਜ਼ ਭੇਜਣੀ ਹੋਊਗੀ ਇੰਡੀਆ ਤੋਂ ਨਿਊਜ਼ੀਲੈਂਡ ਨੂੰ, ਸਾਨੂੰ ਕੰਟੈਕਟ ਕਰਿਓ, ਅਸੀਂ ਬਿਸਕੁਟ ਮੰਗਾਵਾਂਗੇ। ਸਾਡੇ ਲਈ ਲਿਆਇਓ ਬਈ, ਬਿਸਕੁਟ ਲਿਆਇਓ ਇੰਡੀਆ ਤੋਂ।
ਸਹੀ ਗੱਲ ਆ। ਚਲੋ ਆਹ ਦੇਖੋ ਬਿਸਕੁਟ ਦੀਆਂ ਕਿੰਨੀਆਂ ਵੈਰਾਈਟੀਆਂ ਪਈਆਂ ਉਰੇ, ਵਾਧੂ ਭੰਡਾਰ ਪਿਆ।
ਵੀ ਤੁਸੀਂ ਮਿਸ ਨਹੀਂ ਕਰ ਸਕਦੇ ਇੰਡੀਆ ਵਾਲਾ ਤਕਰੀਬਨ ਸਮਾਨ, ਪਰ ਕੁਛ ਕੁਛ ਮੋਡੀਫਿਕੇਸ਼ਨ।
ਘਿਓ ਵਗੈਰਾ ਹੈਗਾ?
ਦੇਸੀ ਘੀ ਹੈਗਾ ਆਪਣੇ ਕੋਲ, ਮੈਂ ਪਾ ਹੀ ਲੈ ਕੇ ਗਏ ਸੀਗੇ।
ਹੈਗਾ, ਠੀਕ ਆ। ਸਰੋਂ ਦਾ ਤੇਲ ਵੀ ਹੈਗਾ।
ਸਾਰਾ ਕੁਛ ਹੈਗਾ।
ਚਲੋ ਫਿਰ ਆ ਜਾਓ। ਆਹ ਦੇਖੋ ਪੇਸਟ ਪੂਸਟ, ਯਾਰ ਪੇਸਟ ਆਪਣੀ ਮੁੱਕੀ ਆ ਮੈਨੂੰ ਲੱਗਦਾ ਵੈਸੇ, ਪਰ ਇੱਥੋਂ ਤਾਂ ਨਹੀਂ ਲੈਣੀ ਆਪਾਂ, ਸੈਂਸੋਡਾਈਨ ਲੈਣੀ ਨਾ, ਉਹ ਇਹਨਾਂ ਕੋਲ ਮਿਲਣੀ ਨਹੀਂ।
ਆਪਾਂ ਤਾਂ ਉਹ ਲੈਣੀ।
ਚਲੋ ਕੋਈ ਗੱਲ ਨਹੀਂ। ਦੇਖੋ ਸਾਰੇ ਫੇਸ ਵਾਸ਼ ਐਰਾ ਵਗੈਰਾ, ਭਾਂਡੇ ਵੀ ਹੈਗੇ ਆ, ਤਾਂ ਐਸੀ ਨਹੀਂ ਗੱਲ, ਕੋਈ ਭਾਂਡਾ ਚਾਹੀਦਾ ਹੋਵੇ।
ਤੁਹਾਨੂੰ ਇੱਕ ਚੀਜ਼ ਦੱਸਾਂ, ਆ ਫੇਸ਼ੀਅਲ ਕਿਟ ਇੰਡੀਆ 'ਚ ਮੈਂ 120 ਰੁਪਏ ਦੀ ਲੈ ਕੇ ਆਉਂਦੀ ਸੀ ਤੇ ਇੱਥੇ ਲਿਖੀ ਹੈ ਇਹਨਾਂ ਨੇ $12।
ਹੂੰ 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 ਵਾਓ।
$12 ਇੰਟੂ 50,
500 ਤੋਂ 600 ਹੋ ਗਿਆ, 600 ਰੁਪਈਆ।
120 ਰੁਪਏ ਦੀ ਚੀਜ਼ ਰਿਟੇਲ ਪ੍ਰਾਈਸ ਸੀ।
600 ਦੀ ਮਿਲਦੀ ਆ, ਕਿਉਂਕਿ ਚਲੋ ਸ਼ਿਪਿੰਗ ਸ਼ੁਪਿੰਗ ਪਾ ਕੇ ਬਾਕੀ ਅਗਲੇ ਨੇ ਬਚਾਉਣਾ ਵੀ ਹੁੰਦਾ ਆਪਣਾ।
ਮੈਂ ਇੱਕ ਦੋ ਵਾਰੀ ਲਈ ਸੀਗੀ ਇੰਡੀਆ।
ਉਹ ਦੇਖੋ ਭਾਂਡੇ ਪਏ ਆ, ਕੁੱਕਰ ਪਿਆ, ਸਾਰਾ ਕੁਝ ਇੱਥੇ। ਉਹਦੇ ਟਿੱਕੀਆਂ ਬਣਾਉਣ ਵਾਲਾ।
ਇਹ ਵਾਹ, ਇਹ ਉਹੀ ਨਾਨ ਸਟਿਕ ਹੀ ਆ।
ਹੂੰ ਹੂੰ
ਆਪਾਂ ਲੈਣਾ ਯਾਰ, ਪਰ ਇੱਥੋਂ ਮਿਲਣਾ।
ਕੋਈ ਗੱਲ ਨਹੀਂ, ਆ ਜਾਓ ਅੱਗੇ।
ਸਾਡੇ ਨਾਲ ਹਮੇਸ਼ਾ ਇਦਾਂ ਹੀ ਹੁੰਦਾ, ਜਦੋਂ ਵੀ ਟਰਾਲੀ ਟਰੂਲੀ, ਪੁਰਾਣੀ ਵੀਡੀਓ 'ਚ ਵੀ ਦੇਖਿਆ ਹੋਣਾ ਤੁਸੀਂ ਸਾਰਿਆਂ ਨੇ, ਇਹ ਆਪਣੇ ਨਾਲ ਕੁਝ ਡਿਫਰੈਂਟ ਹੀ ਹੁੰਦਾ ਹੁੰਦਾ, ਜਾਂ ਸਾਨੂੰ ਜਾਂ ਜਾਣ ਕੇ ਚੱਕਦੇ ਹੋ ਤੁਸੀਂ ਕੋਈ।
ਨਹੀਂ, ਜਾਣ ਕੇ ਨਹੀਂ, ਆਪੇ ਇਦਾਂ ਹੀ
ਹੁਣ ਇਹ ਵੀ ਆਵਾਜ਼ਾਂ ਕੱਢਦੀ ਆ ਰੰਗ ਬਰੰਗੀਆਂ, ਕੀ ਕਰੀਏ। ਆ ਦੇਖੋ ਇੱਥੇ ਉਹ ਬਸ ਗੁਰੂ ਆ ਸਾਰਾ ਇੱਥੇ ਸਾਨੂੰ ਡਰਾਈ ਫਰੂਟਸ ਵਗੈਰਾ ਮਿਲ ਜਾਂਦੇ ਆ, ਕਾਜੂ, ਈਵਨ ਸਾਰਾ ਕੁਛ, ਸਿਨੇਮਨ ਮਿਲ ਜਾਂਦੀ ਆ, ਖਜੂਰਾਂ, ਕੜੀ ਪੱਤਾ, ਮਲੱਠੀ ਵੀ ਮਿਲਦੀ ਆ।
ਇਰੀਟੇਟਿੰਗ ਆ। ਤੂੰ ਕੁਛ ਲੈਣਾ ਤਾਂ ਦੇਖ ਲੈ ਕਿਤੇ, ਬਾਕੀ ਦਿਖਾਉਂਦੇ ਹੋ ਯਾਰ ਨਾ ਭੁੱਲ।
ਆਪਣਾ ਸਾਰਾ ਕੁਝ ਹੈਗਾ ਇਸ ਟਾਈਮ। ਹੁਣ ਅੱਜ ਤਾਂ ਅਸੀਂ ਉਦਾਂ ਹੀ ਸ਼ਾਪਿੰਗ ਕਰਨ ਆਏ ਆ ਥੋੜੀ ਜੀ, ਓਵਰਆਲ ਸਟਾਕ ਮੇਰਾ ਫੁੱਲ ਆ।
ਚਲ ਆ ਜਾ।
ਹਾਏ, ਬੋਲਣਗੇ ਉਹ, ਇਦਾਂ ਨਹੀਂ ਖਾ ਸਕਦੇ ਹੈਗੇ ਜਿੱਦਾਂ ਤੁਸੀਂ ਖਾਈ ਜਾਂਦੇ ਹੋ।
ਆ ਖਾਣਾ
ਸਮਾਨ ਚੋਰੀ ਕਰੀ ਜਾਂਦੇ ਆ। ਆ ਪੈਕੇਟ ਵਾਲਾ ਸਮਾਨ ਵੀ ਮਿਲਦਾ, ਖੁੱਲਾ ਵੀ ਮਿਲਦਾ। ਇਹ ਦਾਲਾਂ ਜਿਹੜੀ ਮਰਜ਼ੀ ਦਾਲ ਲੈ ਸਕਦੇ।
ਏਦਾਂ ਆਪਣੇ ਬਾਪੂ ਆਪਣੇ ਪੰਜਾਬ ਚ ਤਾਂ ਕਹਿੰਦੇ ਨੀ, ਕਾਕੇ ਦੀ ਦੁਕਾਨ ਤੇ ਜਾ ਕੇ ਕਿਲੋ ਦਾਲ ਪਾ ਦੋ, 2 ਕਿਲੋ ਮਟਰ ਪਾ ਦੇ, ਨਿਕਲ ਆ ਕਾਕੇ ਪਾਈ ਛੋਟੇ ਪਾਈ, ਉਹ ਭਰਾ ਮਿੰਟ ਮਿੰਟ ਲੈ ਆਉਂਦਾ। ਇੱਥੇ ਤਾਂ ਆਪੇ ਹੀ ਪਾਉਣਾ ਪੈਂਦਾ।
ਔਰ ਹਾਂਜੀ,
ਸਟਾਫ ਬਚਾਉਂਦੇ ਆ ਉੱਥੇ, ਸਟਾਫ ਵਾਧੂ ਰੱਖਦੇ ਆ, ਦਿਹਾੜੀਆਂ ਸਸਤੀਆਂ।
ਤਲਣ ਵਾਲੇ ਪਾਪੜ ਹੁੰਦੇ ਆ ਇੰਡੀਆ 'ਚ, ਹਾਏ ਪਰ ਕਿੰਨੇ ਮਹਿੰਗੇ ਆ, ਉੱਥੇ 5 ਰੁਪਏ ਕਿਲੋ ਹੁੰਦੇ ਆ, ਉਰੇ 12 ਰੁਪਏ ਕਿਲੋ।
ਚਲ ਆ ਫਿਰ, ਇੱਥੋਂ ਤਾਂ ਕੋਈ ਲੈਣਾ ਨਹੀਂ, ਚੱਲੀ।
ਹਾਂਜੀ, ਚਲੋ ਸਾਰਾ ਕੁਝ ਹੈਗਾ।
ਆਟਾ ਉਟਾ ਹੈਗਾ ਨਾ ਘਰੇ? ਬਸ ਠੀਕ ਹੈ, ਚਲੋ let's go.
ਚਲੋ ਤੁਹਾਡੀ ਟਰਾਲੀ ਹੁਣ।
ਫਿਨਿਸ਼। ਮੈਂ ਚੱਕ ਲਈ ਤਾਂ।
ਓਕੇ, ਚਲੋ ਫਿਰ ਕਰੋ ਫਟਾਫਟ ਪੇ। ਸੌਂਫ ਕਿੰਨੇ ਤਰ੍ਹਾਂ ਦੀ ਆ
ਆਪਣੇ ਘਰੇ ਹੈਗੀ ਸੌਂਫ, ਆਪਾਂ ਕਿੰਨੇ ਚਿਰ ਦੀ ਵੀ ਖਾਂਦੇ ਨਹੀਂ ਹੈਗੇ।
ਰੱਖੀ ਹੋਈ ਆ ਡੱਬੀ 'ਚ ਮੇਰੀ। ਮਿੱਠੀਆਂ ਮਿੱਠੀਆਂ ਗੋਲੀਆਂ, ਜੀਰਾ ਗੋਲੀ, ਹੋਰ ਵੀ ਕਿੰਨਾ ਕੁਛ ਆ।
ਆ ਬਈ ਇਦਾਂ ਦੇ ਵਰਕਰ ਇੱਥੇ ਕੰਮ ਕਰਦੇ ਆ, ਗਾਹਕ ਮੂਹਰੇ ਖੜਾ, ਬੰਦਾ ਫੋਨ 'ਤੇ ਲੱਗਿਆ, ਕੰਮ ਕੁਮ ਘੱਟ ਵੱਧ ਹੀ ਕਰਦੇ ਆ।
ਬੰਦਾ ਫੋਨ ਤੇ
ਪੰਜਾਬੀ ਬੰਦੇ ਫਿਰ ਪੰਜਾਬੀਆਂ ਹਿਸਾਬ ਨਾਲ ਡੀਲ ਕਰਦੇ ਆ। ਜੇ ਹੁਣ ਮੈਂ ਗੋਰਾ ਹੁੰਦਾ, ਬਾਈ ਨੇ ਖੜਾ ਹੋਣਾ ਜਦੇ, ਬਾਈ ਨੇ ਜਦੇ ਕਹਿਣਾ, "ਹੈਲੋ, how are you?"
ਸਾਡੇ ਅਸੀਂ ਹੁਣ ਅਸੀਂ ਜਿੱਥੇ ਅਸੀਂ ਕੰਮ ਕਰਦੇ ਆ।
ਕੀ ਹਾਲ ਆ ਵੀਰੇ?
ਸ਼ਾਪਿੰਗ ਕਰ ਲਈ, ਮੀਂਹ ਪੈਣ ਲੱਗ ਗਿਆ ਬਾਹਰੇ ਤਾਂ ਟਰਾਲੀ ਲਈ ਜਾਂਦੇ ਆ। ਮੀਂਹ ਆ ਗਿਆ ਬਹੁਤ ਜ਼ਿਆਦਾ। ਮੈਂ ਤਾਂ ਬਹਿਵਾਂ ਫਟਾਫਟ, ਤੁਸੀਂ ਰੱਖ ਲਓਗੇ?
ਰੱਖ ਲੂੰਗਾ, ਬਹਿ ਜਾ, ਮੀਂਹ ਪੈਂਦਾ।
ਨਹੀਂ ਕੋਈ ਨਾ, ਚੱਲ ਤੁਸੀਂ ਵੀ ਤਾਂ ਭਿੱਜੂਗੇ ਹੀ। ਤੁਸੀਂ ਗੱਡੀ ਸਟਾਰਟ ਕਰ ਲਿਓ, ਮੈਂ ਰੱਖ ਆਉਂਗੀ।
ਨਾ। ਠੀਕ ਆ,
ਮੈਂ ਕਰਾ ਦਿੰਨੀ ਹੁੰਨੀ ਆ ਤਾਂ ਹੈਲਪ।
ਜਾ ਰੱਖਿਆ।
ਹਾਂਜੀ।
ਮੀਂਹ ਪਈ ਜਾਂਦਾ ਯਾਰ, ਸਾਰਾ ਮੂਡ ਹੀ ਖਰਾਬ ਕਰਤਾ।
ਲੈ, ਮੂਡ ਕਿਵੇਂ ਖਰਾਬ ਹੋ ਗਿਆ ਮੂਡ ਨਾ।
ਹੋਰ ਬੰਦੇ ਨੇ ਕਿਤੇ ਜਾਣਾ ਜੁਣਾ ਹੁੰਦਾ, ਮੀਂਹ ਚ ਕਿੱਥੇ ਜਾਵਾਂਗੇ।
ਹੁਣ ਇੰਨਾ ਟਾਈਮ ਹੋ ਗਿਆ, ਸ਼ਾਮ ਹੋ ਗਈ ਹੈ। ਕਿੰਨਾ ਟਾਈਮ ਹੋ ਗਿਆ? 5:30 ਵੱਜ ਗਏ ਨੇ ਤੇ ਦੇਖੋ ਰਾਤ ਇਦਾਂ ਲੱਗਦਾ ਜਿੱਦਾਂ 9 ਵੱਜ ਗਏ, ਕਿਉਂਕਿ ਹੁਣ ਸਰਦੀਆਂ ਨੇ ਸਾਡੀਆਂ।
ਵਿੰਟਰਸ ਦੇ ਵਿੱਚ ਤਾਂ ਹੀ ਹੁੰਦਾ ਜੀ।
ਕਿੱਥੇ ਘੁਮਾਈ ਜਾਂਦੇ ਹੋ? ਚੱਲੀਏ ਘਰੇ?
ਚੱਲਦੇ ਆ, ਆਪਣਾ ਬਾਈ ਐਸਪੀ ਸਿੰਘ, ਐਸਪੀ ਰੈਂਕ ਦਾ ਬੰਦਾ ਆਪਣਾ। ਇਹ ਬਾਈ ਕੋ ਫੂਡ ਕੋਰਟ ਤੇ ਆਏ ਆ ਜੀ ਆਪਾਂ।
ਕਿੱਥੇ? ਉਹ ਲੈ, ਅੱਛਾ।
ਕੀ ਖਾਣਾ? ਤੂੰ ਕਹਿੰਦੀ ਸੀ ਨਾ ਗੋਲ ਗੱਪੇ ਖਾਣੇ, ਅੱਜ ਫੇਰ ਤੇਰੀ ਰੀਝ ਪੂਰੀ ਕਰ ਹੀ ਦੇਣੀ ਆ ਤੈਨੂੰ।
ਆਪਾਂ ਗੋਲ ਗੱਪੇ ਕੱਲ ਪਰਸੋਂ ਦੇ ਸੋਚਦੇ ਆ।
ਖਾਣੇ ਆ ਨਾ ਤੇ ਕੁਝ ਹੋਰ ਖਾਣਾ ਦੱਸ ਦੇ। ਜੇ ਗੋਲ ਗੱਪੇ ਨਹੀਂ ਖਾਣੇ, ਜੇ ਕੋਈ ਹੋਰ ਵੀ ਖਾਣਾ ਤਾਂ ਵੀ ਦੱਸ ਦੇ।
ਕੋਈ ਆਈਡੀਆ ਨਹੀਂ। ਅੱਛਾ ਜੀ, ਦਿਲ ਖੁੱਲਾ ਅੱਜ।
ਹਾਂਜੀ, ਅੱਜ ਤੇਰੇ ਦਿਲ ਦੀ ਖੁਆਇਸ਼ ਪੂਰੀ ਕਰ ਦੇਣੀ ਖਾਣ ਪੀਣ ਵਾਲੀ।
ਠੀਕ। ਅੱਛਾ, ਮੈਨੂੰ ਪਤਾ ਨਹੀਂ ਸੀ ਵੈਸੇ ਤੁਸੀਂ ਇੱਥੇ ਲੈ ਕੇ ਆਏ ਹੋ ਮੈਨੂੰ ਅੱਜ। Thank you.
ਇਹ ਫਿਰ Surprise visit ਸੀ ਆਪਣੀ। ਚਲੋ ਫਿਰ ਚੱਲੀਏ।
Okay, thank you. ਮੀਂਹ ਪੈ ਰਿਹਾ ਹੁਣ, ਇੱਥੇ ਕਿੱਥੇ ਖੜ ਕੇ ਖਾਵਾਂਗੇ, ਕਿੱਥੇ ਬਹਿ ਕੇ ਖਾਵਾਂਗੇ?
ਮੀਂਹ ਤਾਂ ਪੈ ਰਿਹਾ, ਕੋਈ ਨਾ, ਬਾਈ ਦੇ ਸ਼ੈੱਡ ਜਿਹਾ ਬਣਾਇਆ, ਉਹ ਥੱਲੇ ਖੜ ਕੇ ਖਾ ਲਾਂਗੇ।
ਓਕੇ, ਆਪਾਂ ਗੱਡੀ 'ਚ ਬਹਿ ਕੇ ਖਾਵਾਂਗੇ।
ਗੱਡੀ ਬਹਿ ਖੜੇ।
ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਰਵਿੰਦਰ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਸਰ, ਠੀਕ ਹੋ?
ਕੀ ਹਾਲ ਹੈ? ਹਾਂਜੀ, ਤੇ ਸਾਡੇ ਲਈ ਕੀ ਗੋਲ ਗੱਪੇ ਖਾਣੇ?
ਹਾਂਜੀ, ਹਾਂ, ਵਧੀਆ। ਤੁਹਾਨੂੰ ਨਾਮ ਯਾਦ ਆ ਹੁਣ, ਤੁਸੀਂ ਦੇਖਦੇ ਹੋ ਵਲੌਗ। ਠੀਕ ਆ।
ਤੇ ਗੋਲ ਗੱਪੇ ਹੈਗੇ ਆ? ਹਾਂਜੀ, ਇੱਕ ਪਲੇਟ
ਹਲੇ ਗੋਲ ਗੱਪੇ ਕਰ ਦੋ। ਜੇ ਘਰੇ ਕੁਛ ਨਹੀਂ ਖਾਣਾ ਫਿਰ ਖਾ ਲਓ ਹੁਣ।
ਦੇਖ ਲਾ, ਬਰਗਰ ਲੈ ਲੈਣਾ ਇੱਕ।
ਇੱਕ ਬਰਗਰ ਲੈ ਲਓ। ਹਾਂ, ਆਪਾਂ ਉਦੋਂ ਕਿਹੜਾ ਲਾਸਟ ਟਾਈਮ ਖਾਦਾ ਸੀਗਾ?
ਕਿਹੜੇ ਵਾਲਾ? ਇੱਕ ਬਰਗਰ ਬਣਾ ਦੋ ਵਧੀਆ ਜਿਹਾ, ਪਨੀਰ ਵਾਲਾ ਦੇ ਦਿਓ।
ਉਦੋਂ ਬਹੁਤ ਯਮੀ ਸੀਗਾ।
ਹਾਂਜੀ,
ਠੀਕ ਹੈ ਜੀ।
ਤੇ ਇੱਕ ਗੋਲ ਗੱਪਿਆਂ ਦੀ ਪਲੇਟ ਦੇ ਦਿਓ।
ਇੱਕ ਪਨੀਰ।
ਠੀਕ ਹੈ ਜੀ।
ਅੱਜ ਦੂਜਾ ਵੀਰ ਕਿੱਥੇ ਆ?
ਦੂਜਾ ਵੀਰ ਸਮਾਨ ਲੈਣ ਭੇਜਿਆ ਹੋਇਆ।
ਅੱਛਾ ਅੱਛਾ ਜੀ, ਨਾ ਠੀਕ ਆ, ਵਧੀਆ।
ਮੈਂ ਨਹੀਂ ਬਈ ਕਿਹਾ ਇਹਨਾਂ ਨੂੰ, ਇਹ ਅੱਜ ਆਪੇ ਲੈ ਕੇ ਆਏ ਨੇ। ਮੈਨੂੰ ਨਾ ਕਿਹਾ ਕਰੋ ਵੀ ਮੈਂ ਖਾਣੀ ਆ ਇਹੋ ਜਿਹਾ ਕੁਛ।
ਚੱਲ ਆਪਣਾ ਹੁਣ ਦੇਖੋ, ਨੈਕਸਟ ਵੀਕ ਤੋਂ ਆਪਣਾ ਚੈਲੰਜ ਆ ਜੀ 2 ਵੀਕ ਦਾ। ਮੈਂ ਕਿਹਾ ਆਹ ਵੀਕ ਆ ਖਤਮ ਹਲੇ ਹੋਇਆ ਨਹੀਂ। ਕਿੰਨੇ ਵਜੇ ਆ? 6 ਵਜਣ ਚ ਹਜੇ ਰਹਿੰਦਾ ਟਾਈਮ 10 ਮਿੰਟ, ਹਲੇ 6 ਵਜੇ ਤੱਕ ਹੋਰ 6 ਘੰਟੇ ਪਿਆ 12 ਵਜੇ ਤੱਕ, ਤੇ ਉਦੋਂ ਤੱਕ ਤੈਨੂੰ ਖੁੱਲੀ ਆ ਛੁੱਟੀ। ਨੈਕਸਟ 2 ਵੀਕਸ ਚੈਲੰਜ ਇਹ ਆ ਕਿ no fast food, no sugar.
ਕੀ ਚੈਲੰਜ ਕਰਨਾ? Okay.
ਇਹ ਚੈਲੰਜ ਆ ਆਪਣ ਦੋਨਾਂ ਨੂੰ।
ਇਹ ਮੈਨੂੰ ਆ ਕਿ ਤੁਹਾਨੂੰ ਆ?
We both not gonna eat no fast food, no sugar.
ਠੀਕ ਆ,
So
ਠੀਕ ਆ ਜੀ, ਚਲੋ ਆਪਾਂ ਹੁਣ ਤੋਂ ਚੈਲੰਜ ਕਰਦੇ ਆ।
ਹੁਣ ਤੋਂ ਨਹੀਂ, ਮੈਂ ਤੈਨੂੰ ਆਲਰੇਡੀ ਦੱਸਿਆ।
ਠੀਕ ਆ, ਕਹਿਣਾ ਵੀ ਨਹੀਂ ਕਿਸੇ ਨੇ, ਚੜਾਉਣਾ ਵੀ ਨਹੀਂ ਕਿਸੇ ਨੇ।
ਹਾਂ, ਜੇ ਮੈਂ ਤੈਨੂੰ ਖਾਂਦੀ ਨੂੰ ਦੇਖ ਲਿਆ, ਫਿਰ ਤੇਰੀ ਮੈਂ ਵੀਡੀਓ ਬਣਾਉਂਗਾ।
ਮਤਲਬ ਫਾਸਟ ਫੂਡ ਚ ਕੀ ਕੁਛ ਆਊਗਾ?
ਯਾਰ ਕੋਈ ਚੀਜ਼ ਤਲੀ ਹੋਈ ਨਹੀਂ ਖਾਣੀ।
ਬਾਹਰੋਂ ਕਿ ਘਰੇ ਵੀ ਨਹੀਂ?
ਨਾ ਬਾਹਰੋਂ ਵੀ ਨਹੀਂ ਖਾਣੀ, ਨਾ ਘਰੇ ਖਾਣੀ ਆ, ਉਹ ਵੀ ਨਹੀਂ ਖਾਣੇ।
ਫਿਰ ਜਦੋਂ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ, ਉੱਥੇ ਪਕੌੜੇ ਮਿਲ ਜਾਂਦੇ।
ਇਹੀ ਤਾਂ ਚੈਲੰਜ ਆ। ਨਾ ਗੁਰਦੁਆਰਾ ਸਾਹਿਬ ਵਾਲੇ ਪਕੌੜੇ ਖਾਣੇ ਆ, ਨਾ ਮਿੱਠਾ ਖਾਣਾ ਗੁਲਾਬ ਜਾਮਣ, ਠੀਕ ਹੈ ਜੀ, ਨਾ ਚਾਹ 'ਚ ਮਿੱਠਾ ਪਾਉਣਾ, ਫਿੱਕੀ ਚਾਹ ਪੀਣੀ ਆ।
ਆਪਾਂ ਚਾਹ ਹੀ ਛੱਡ ਦਿੰਦੇ ਹਾਂ, ਇੱਕ ਟਾਈਮ ਚਾਹ ਪੀਣੀ ਆ ਮੈਂ, ਚਾਹ ਵੀ।
ਇਹ ਤੁਹਾਨੂੰ ਪਤਾ ਹੋਊਗਾ। 2 ਵੀਕ ਦਾ ਚੈਲੰਜ ਆ, ਦੇਖਦੇ ਆ ਫਿਰ ਸਾਡੇ 'ਚ ਕੀ ਤਬਦੀਲੀ ਆਉਂਦੀ ਆ। ਫਿਰ ਅਸੀਂ ਨਾਲੇ ਆਪਣੇ ਵਿਊਅਰਸ ਨੂੰ ਵੀ ਦੱਸਾਂਗੇ, ਠੀਕ ਹੈ ਨਾ? ਤੇ ਇਦਾਂ ਦਾ ਕੁਝ ਆਪਾਂ ਕਰਾਂਗੇ।
ਚਲੋ ਠੀਕ ਆ।
ਹਾਂਜੀ, ਹੁਣ ਆਪਾਂ ਵੇਟ ਕਰ ਰਹੇ ਹਾਂ ਜੀ ਆਪਣੇ ਖਾਣੇ ਆਉਣ ਦਾ।
ਮੀਂਹ ਪੈ ਰਿਹਾ ਬਾਹਰ।
ਲੋ ਜੀ, ਮੀਂਹ ਚ ਵਿਚਾਰੇ ਸਾਨੂੰ ਫੜਾ ਗਏ ਆ। ਕੀ ਆਇਆ?
ਭੱਜ ਕੇ ਫੜਾ।
ਗੋਲ ਗੱਪੇ ਫੜਾ ਗਏ ਪਹਿਲਾਂ। ਠੀਕ ਆ, ਬਸ ਠੀਕ ਆ, ਗੋਲ ਗੱਪੇ ਖਾ ਲਓ ਪਹਿਲਾਂ ਪਹਿਲਾਂ ਤੇ, ਕਿਉਂਕਿ ਮੇਰੇ ਮੂੰਹ 'ਚ ਤਾਂ ਬਹੁਤ ਪਾਣੀ ਆ ਗਿਆ ਸੱਚੀ ਦੱਸਾਂ।
ਕਹਿੰਦੇ ਬਰਗਰ ਹਲੇ ਆਉਂਦਾ ਤੁਹਾਡਾ।
ਹੁਣ ਤੂੰ ਡੋਲ ਨਾ ਲਈ ਕਿਤੇ, ਉਹੀ ਕੰਮ ਕਰ ਦੇਵਾਂ।
ਮੈਂ ਇੱਕ ਮਿੰਟ, ਇਹਨਾਂ ਦਾ ਬਰਗਰ ਤਾਂ ਬਹੁਤ ਹੀ ਯਮੀ ਆ।
ਇਹ ਬਰਗਰ ਹੁੰਦਾ ਕਿ ਬਰਗਰ ਹੁੰਦਾ?
ਬਰਗਰ ਹੁੰਦਾ।
ਯਾਰ ਮੈਨੂੰ ਸਵਾਦ ਨਹੀਂ ਆਉਂਦਾ ਉਹ ਜੋ ਕਹਿਣ ਚ।
ਐਲੋ ਸਰ,
ਜਿੰਨਾ ਚਿਰ ਜੀਭ ਜਿਹਨੂੰ ਐ ਘਰੋੜ ਕੇ ਐ ਜੇ ਕਰਕੇ ਬੋਲਦੇ, ਉਹ ਤਾਂ ਸਵਾਦ ਨਹੀਂ ਆਉਂਦਾ। ਬਰਗਰ ਲਿਆ ਖਾਈਏ, ਉਹ ਬਰਗਰ ਨਹੀਂ, ਗੋਲ ਗੱਪੇ ਲਿਆ ਖਾਈਏ। ਚੱਲ ਪਾ ਫਿਰ।
ਆ ਗਏ ਜੀ, ਆ ਗਏ।
ਲੋ ਜੀ, ਆ ਗਿਆ ਸਾਡਾ ਬਰਗਰ।
ਫਿਰ ਖੋਲ।
Thank you ਜੀ।
Thank you.
ਮੈਂ ਬਾਰਿਸ਼ ਕਰਕੇ ਟਕੇ।
ਹਾਂਜੀ, thank.
ਹਾਂਜੀ, thank you. ਲੋ ਜੀ, ਭੈਣ ਹੁਣਾਂ ਨੇ ਬਹੁਤ ਵਧੀਆ ਸਾਨੂੰ ਹੌਸਪਿਟੈਲਿਟੀ ਕੀਤੀ ਆ।
ਇਹਦਾ ਘੁੰਡ ਚੱਕਦੀ ਆ।
ਘੁੰਡ ਚੱਕ ਦਿਓ ਜੀ ਬਰਗਰ ਦਾ।
ਏ ਚਾ
ਓ ਵਾਓ, ਦੇਖ ਓਏ ਕਿੰਨੇ ਸੋਹਣੇ ਆ।
ਪਨੀਰ ਦੀ ਟਿੱਕੀ ਦੇਖੋ ਕਿੱਡੀ ਵੱਡੀ ਆ।
ਇਹ ਬਰਗਰ ਬੰਦਾ ਇੱਕ ਪੂਰਾ ਖਾ ਲੈਣਾ ਜੀ, ਮੈਂ ਕਹਿੰਦਾ ਦੁਪਹਿਰ ਤੱਕ ਭੁੱਖ ਨਹੀਂ ਲੱਗਦੀ ਸਵੇਰੇ ਖਾਦਾ ਹੋਵੇ। ਬਹੁਤ ਸਵਾਦ ਆ।
ਜੇ ਰਾਤ ਨੂੰ ਖਾਦਾ ਹੋਵੇ ਤਾਂ ਵੀ ਅਗਲੀ ਦੁਪਹਿਰ ਤੱਕ,
ਨਹੀਂ ਨਹੀਂ, ਰਾਤ ਨੂੰ ਖਾਦਾ ਹੋਵੇ ਫਿਰ ਅਗਲੀ ਸਵੇਰ ਤੱਕ।
ਕਿਉਂਕਿ ਹੁਣ ਆਪਾਂ ਰਾਤ ਨੂੰ ਖਾਂਦੇ ਪਏ ਆ।
ਹਾਂ, ਚਲੋ ਖਾਓ ਫਿਰ।
ਹੁਣ ਜੇ ਇਹਨੂੰ ਆਪਾਂ ਨਹੀਂ।
ਤੂੰ ਖਾ ਲਾ ਪਹਿਲਾਂ। Very very beautiful burger. ਡੱਕਾ ਕੱਢ ਲਾ ਸੋਹਣਾ ਵਿੱਚੋਂ, ਡੱਕੇ ਦੀ ਬਹੁਤ ਕੱਢ ਦੇ ਪਹਿਲਾਂ ਪਲੀਜ਼, ਮੈਂ ਦੱਸਦਾ ਕਿਉਂ। ਠੀਕ ਆ, ਹੁਣ ਫਿਨਿਸ਼ ਹੋ ਰਿਹਾ ਨਾ। ਬਟ ਗੱਲ ਇਹ ਹੈ ਜੀ, ਦੇਖੋ ਕਿਸੇ ਦਾ ਸੀਗਾ ਬਰਥਡੇ, ਮੈਂ ਤੁਹਾਨੂੰ ਕਹਾਣੀ ਸੁਣਾਉਣਾ ਇੱਕ। ਤੁਹਾਨੂੰ ਪਤਾ ਬਰਥਡੇ ਦੇ ਜਿਹੜੇ ਵੱਡੇ ਕੇਕ ਹੁੰਦੇ ਆ, ਬੇਕਰਸ ਵੀਰਾਂ ਨੂੰ ਪਤਾ ਹੋਊਗਾ, ਉਹਦੇ 'ਚ ਕਦੇ ਕਦੇ ਉਹ ਡੱਕੇ ਵੀ ਪਾ ਦਿੰਦੇ ਆ ਕੇਕ 'ਚ।
ਹੂੰ
ਹਾਂਜੀ, ਉਹਨੂੰ ਹੈਂਡਲ ਕਰਨ ਲਈ ਕਿਤੇ ਕਿਤੇ ਕੋਈ ਕੋਈ ਬੰਦਾ ਪਾਉਂਦਾ ਹੈ।
ਜਿਹੜੇ ਬਹੁਤ ਹਾਈਟ ਚ ਹੁੰਦੇ ਆ।
ਹਾਂਜੀ, ਤੇ ਕਿਸੇ ਬੰਦੇ ਨੇ ਕੀ ਕੀਤਾ, ਉਹਦਾ ਬਰਥਡੇ ਸੀਗਾ ਜੀ ਕੁੜੀ ਦਾ, ਤੇ ਐਜ਼ ਯੂਜ਼ੁਅਲ ਜਿੱਦਾਂ ਤੁਹਾਨੂੰ ਪਤਾ ਲੋਕ ਫੜ ਕੇ ਸਿਰ ਮਾਰਨ ਦੇ ਕੇਕ 'ਚ, ਉਹਦਾ ਕੇਕ ਮਾਰਿਆ, ਉਹਦੇ ਸਿਰ ਮਾਰਿਆ ਕੇਕ 'ਚ, ਉਹਦੀ ਅੱਖ ਕਾਣੀ ਹੋ ਗਈ ਗੋਰੀ ਦੀ।
ਹਾਏ ਹਾਏ,
ਤੇ ਇਸ ਲਈ ਚਲੋ ਉਦਾਂ ਮੈਨੂੰ ਯਾਦ ਆ ਗਿਆ ਇਨ ਬਿਟਵੀਨ, ਮੈਂ ਚੱਲ ਤੁਹਾਨੂੰ ਦੱਸਦੀ ਆ ਵੀ ਜਿੱਦਾਂ ਦੇ ਥੋੜਾ ਆਪਾਂ ਬਚ ਕੇ ਰਿਹਾ ਕਰੋ, ਥੋੜਾ ਹਾਸਾ ਮਖੌਲ ਕਰੋ। ਉਹਦੇ ਲਈ ਫਨ ਕਰਨ ਲਈ ਵੱਖਰੀ ਕੋਈ ਹੋਰ ਲਿਆਓ, ਸਪਰੇਅ ਬੋਟਲਸ ਲਿਆਓ, ਜਿੱਦਾਂ ਵਿਆਹਾਂ 'ਚ ਹੁੰਦੀਆਂ ਆਪਣੇ
ਛੋਟਾ ਕੋਈ ਲਿਆਓ ਬਿਨਾਂ ਡੱਕੇ ਵਾਲਾ।
ਝੱਗ 'ਚ। ਹਾਂ,
ਉਹਨਾਂ ਨੂੰ ਪੁੱਛ ਲਓ ਵੀ ਡੱਕੇ ਹੈਗੇ ਅੱਜ ਕਿ ਨਹੀਂ ਹੈਗੇ।
ਤੇ ਜਿੱਦਾਂ ਝੱਗ ਵਾਲਾ ਉਹ ਵੀ ਫਿਰ ਤੁਸੀਂ ਵੀਡੀਓ ਦੇਖ ਲਿਓ, ਜਿਹੜੀ ਉਹ ਕੁੜੀ ਕਹਿੰਦੀ ਝੱਗ ਨਹੀਂ ਪਾਉਣੀ ਮੂੰਹ ਤੇ, ਕਿਤੇ ਉਹ ਵਾਲਾ ਕੰਮ ਨਾ ਹੋ ਜਾਏ ਬਾਅਦ ਚ ਵੀ ਝੱਗ ਵੀ ਨਹੀਂ ਪਾਉਂਦੇ ਕਈ ਬੰਦੇ। ਬਟ ਠੀਕ ਹੈ, ਨਹੀਂ ਵੀ ਹਾਸੇ ਨਾਲ ਹਾਸਾ ਰਿਹਾ, ਬਟ ਇਹ ਚੀਜ਼ ਦਾ ਥੋੜਾ ਧਿਆਨ ਰੱਖਿਆ ਕਰੋ। ਮੌਸਮ ਦਾ ਕਾਫੀ ਜਾਣੀ ਕਿ ਹੋ ਰਿਹਾ ਮੀਂਹ ਦਾ ਹਿਸਾਬ ਕਿਤਾਬ, ਤੇ ਆਪਾਂ ਹੁਣ ਟਾਈਮ ਨਾਲ ਘਰੇ ਚੱਲੀਏ ਜੀ, ਚੱਲੀਏ ਜੀ।
ਹਾਂਜੀ ਜੀ, ਦੋ ਤਿੰਨ ਕਸਟਮਰ ਆ ਗਏ।
ਅਸੀਂ ਹੋਪ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਡੇਲੀ ਵਲੌਗਿੰਗ ਵਾਲਾ ਵਲੌਗ ਜਾਂ ਜਿਹੜਾ ਕਿਸੇ ਨੇ ਨਵਾਂ ਸਟਾਰਟ ਕੀਤਾ, ਤੁਹਾਨੂੰ ਚੰਗਾ ਲੱਗਿਆ ਹੋਊਗਾ, ਕਿਉਂਕਿ ਹਰ ਹਫਤੇ ਕਿਤੇ ਨਾ ਕਿਤੇ ਕਈ ਵਾਰ ਨਹੀਂ ਜਾਇਆ ਜਾਂਦਾ ਘੁੰਮਣ, ਤੁਹਾਨੂੰ ਪਤਾ ਹੀ ਹੁਣ ਵੈਦਰ ਜਿੱਦਾਂ ਤੁਸੀਂ ਦੇਖਿਆ। ਤੇ ਮੈਂ ਸੋਚਿਆ ਕਿ ਛੋਟੇ ਛੋਟੀਆਂ ਚੀਜ਼ਾਂ ਜਿਹੜੀਆਂ ਕਿ ਇੰਟਰਸਟਿੰਗ ਹੋਣ ਤੇ ਥੋੜ੍ਹੀਆਂ ਇਨਫੋਰਮੇਟਿਵ ਹੋਣ, ਤੇ ਉਹ ਤੁਹਾਨੂੰ ਜ਼ਰੂਰ ਅਸੀਂ ਦੱਸ ਦਿਆ ਕਰੀਏ, ਨਾਲ ਦੀ ਨਾਲ ਤੁਹਾਡਾ ਵੀ ਫਨ ਹੁੰਦਾ, ਨਾਲੇ ਸਾਡਾ ਵੀ।
ਜੋ ਵੀ ਅਸੀਂ ਕਰਦੇ ਹਾਂ ਡੇਲੀ ਚ ਤੁਹਾਨੂੰ ਦਿਖਾਈਏ।
ਤੇ ਇਸ ਲਈ ਸਾਡੇ ਨਾਲ ਜੁੜੇ ਰਹੋ ਜੀ, ਲਾਈਕ ਕਰਨਾ ਨਾ ਭੁੱਲਣਾ ਤੇ ਸ਼ੇਅਰ ਕਰਨਾ। ਬਾਕੀ must subscribe, please subscribe our channel. Thank you very much, bye bye.
Thank you, bye bye.